ਹਾਂਜੀ।
ਅਸੀਂ ਹੁਣ ਧੈਂਗੜਪੁਰ ਬੰਨ੍ਹ ਤੇ ਖੜ੍ਹੇ ਹਾਂ, ਜਿੱਥੇ ਪ੍ਰਸ਼ਾਸਨ ਦੇ ਨਾਲ ਨਾਲ ਮੈਂ ਦੇਖ ਰਿਹਾ ਕਿ ਜਿਹੜਾ ਜਨਤਾ ਦਾ ਸਹਿਯੋਗ ਆ, ਪਬਲਿਕ ਦਾ ਸਹਿਯੋਗ ਆ, ਬਹੁਤ ਮਿਲ ਰਿਹਾ। ਔਰ ਅਗਰ ਜੇ ਬੰਨ੍ਹ ਬਚਿਆ ਆ ਔਰ ਰਾਹਤ ਆ, ਤਾਂ ਉਹ 'ਚ ਸਭ ਨਾਲੋਂ ਵੱਡਾ ਯੋਗਦਾਨ ਇਲਾਕੇ ਦੇ ਲੋਕਾਂ ਦਾ ਆ। ਮੈਂ ਧੰਨਵਾਦ ਕਰਦਾ ਆ ਔਰ ਮੈਂ ਸਮੁੱਚੀ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਪੂਰਾ ਜ਼ੋਰ ਲਾਇਆ ਆ ਔਰ ਪ੍ਰਸ਼ਾਸਨ ਦੇ ਨਾਲ ਨਾਲ ਪਬਲਿਕ ਦੇ ਸਹਿਯੋਗ ਦੇ ਨਾਲ ਰਾਹਤ ਮਿਲੀ ਆ। ਰਾਤੀ ਮੈਂ ਜਦੋਂ 12, 12:30, 1 ਵਜੇ ਇੱਥੇ ਪਹੁੰਚਿਆ, ਉਦੋਂ ਵੀ ਇੱਦਾਂ ਹੀ ਪਬਲਿਕ ਲੱਗੀ ਹੋਈ ਸੀ ਔਰ ਸਾਰਾ ਪ੍ਰਸ਼ਾਸਨ ਖੜ੍ਹਾ ਸੀ। ਹੁਣ ਵੀ ਮੈਂ ਦੇਖ ਰਿਹਾ, ਚਾਹੇ ਡੀਸੀ ਸਾਹਿਬ ਹੋਣ, ਚਾਹੇ ਐਸਐਸਪੀ ਹੋਵੇ, ਚਾਹੇ ਏਡੀਸੀ ਸਾਹਿਬ ਹੋਣ, ਚਾਹੇ ਐਸਡੀਐਮ ਮੈਡਮ ਹੋਵੇ, ਜੀਏ ਸਾਹਿਬ ਹੋਣ, ਤਹਿਸੀਲਦਾਰ ਸਾਹਿਬ, ਸਾਰੇ ਡਟੇ ਹੋਏ ਆ। ਇਹ ਪਬਲਿਕ ਦੇ ਸਹਿਯੋਗ ਦੇ ਨਾਲ ਆ। ਮੈਂ ਧੰਨਵਾਦ ਕਰਦਾ ਸਾਰਿਆਂ ਦਾ ਔਰ ਮੈਨੂੰ ਪੂਰੀ ਉਮੀਦ ਆ ਕਿ ਪਰਮਾਤਮਾ ਭਲੀ ਕਰੂਗਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਆਪਾਂ ਇਹ ਜਿਹੜੀ ਪ੍ਰੋਬਲਮ ਆਈ ਆ, ਉਹ ਚੋਂ ਆਪਾਂ ਜ਼ਰੂਰ ਨਿਕਲ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਸਤ ਤੋਂ ਆਪਣੇ ਮੀਂਹ ਪੈ ਰਿਹਾ, ਜਿਸ ਕਰਕੇ ਫਲੱਡ ਵਾਲੀ ਸਿਚੁਏਸ਼ਨ ਹਰ ਜਗ੍ਹਾ ਬਣੀ ਹੋਈ ਸੀ। ਪਰ ਪਿਛਲੇ 27, 28 ਤਰੀਕ ਤੋਂ ਪਾਣੀ ਆਪਣੇ ਸਤਲੁਜ ਜ਼ਿਆਦਾ ਆਉਣ ਕਰਕੇ ਤੇ ਕੱਲ੍ਹ 2-3 ਦਿਨ ਪਹਿਲਾਂ ਢਾਹ ਲੱਗਣੀ ਸ਼ੁਰੂ ਹੋਈ ਸੀ, ਜਿਸ ਨੂੰ ਕੰਟਰੋਲ ਕੀਤਾ ਗਿਆ ਆਪਣੇ ਕਿੱਲਾ ਬੁਸ਼ਿੰਗ ਕਰਕੇ। ਕਿੱਲਾ ਬੁਸ਼ਿੰਗ ਕਰਨ ਦੇ ਨਾਲ ਢਾਹ ਤਾਂ ਕੰਟਰੋਲ ਹੋ ਗਈ, ਪਰ ਰਾਤ ਅਚਾਨਕ ਕਿਉਂਕਿ ਬੰਨ੍ਹ ਗਿੱਲਾ ਹੋ ਰਿਹਾ ਹੈਗਾ ਤੇ ਆਮਸਫਰ ਸੀਗਾ, ਉਹਨੂੰ ਥੋੜ੍ਹੀ ਜਿਹੀ ਢਾਹ ਲੱਗ ਗਈ ਤੇ ਉਸ ਨੂੰ ਮੌਕੇ ਤੇ ਸਾਂਭ ਲਿਆ ਗਿਆ। ਹੁਣ ਪਿੰਡ ਵਾਲਿਆਂ ਦੀ ਹੈਲਪ ਦੇ ਨਾਲ ਇਸ ਨੂੰ ਹੋਰ ਚੰਗੇ ਤਰੀਕੇ ਦੇ ਨਾਲ ਤੇ ਅੱਗੇ ਕੋਈ ਪ੍ਰੋਬਲਮ ਨਾ ਆਵੇ, ਅਗਲੇ ਜਿੰਨਾ ਟਾਈਮ ਬਰਸਾਤ ਦਾ ਟਾਈਮ ਹੈ ਨਾ ਆਵੇ, ਉਹਦੀ ਹੈਲਪ ਦੇ ਨਾਲ ਕੰਮ ਕਰਵਾਇਆ ਜਾ ਰਿਹਾ। ਇੱਥੇ ਮੇਰੇ ਐਕਸਪਰਟ ਵੀ ਲੱਗੇ ਹੋਏ ਆ, ਮੇਰੇ ਜੇਈ ਵੀ ਲੱਗੇ ਹੋਏ ਆ ਤੇ ਆਪਣੇ ਨਰੇਗਾ ਵੀ ਲੇਬਰ ਲੱਗੀ ਹੋਈ ਆ, ਆਲੇ ਦੁਆਲੇ ਪਿੰਡਾਂ ਦੀ ਲੇਬਰ ਵੀ ਲੱਗੀ ਹੋਈ ਆ, ਆਪਣੇ ਦਾਨੀ ਸੱਜਣ ਮਿੱਟੀ ਵੀ ਲੈ ਕੇ ਆ ਰਹੇ ਹੈਗੇ ਆ। ਪ੍ਰਸ਼ਾਸਨ ਵੱਲੋਂ ਜਿੰਨਾ ਵੀ ਕਿਸੇ ਨੂੰ ਤੇਲ ਦੀ ਜਾਂ ਆਪਣੇ ਕਿਸੇ ਚੀਜ਼ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਸਾਰੀ ਕੀਤੀ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ। ਹਾਂਜੀ, ਤੇ ਇੱਥੇ ਕਿਸੇ ਨੂੰ ਡਰਨ ਦੀ ਲੋੜ ਨਹੀਂ, ਬਿਲਕੁਲ ਸੇਫ ਹੋ ਚੁੱਕਾ ਹੈ।
ਉਹ ਹੁਣ ਡਰੇਨੇਜ ਵਿਭਾਗ ਸਵੇਰ ਤੋਂ ਇੱਥੇ ਲੱਗਿਆ ਹੋਇਆ ਹੈ। ਪ੍ਰਸ਼ਾਸਨ ਵੱਲੋਂ ਵੀ ਇੱਥੇ ਨਿਰੰਤਰ ਪੈਰਵੀ ਰੱਖੀ ਜਾ ਰਹੀ ਹੈ ਤੇ ਮਾਣਯੋਗ ਡੀਸੀ ਸਾਹਿਬ ਦੀ ਰਹਿਨੁਮਾਈ ਦੇ ਅਧੀਨ ਜੋ ਹੈ ਇੱਧਰ ਕੰਮ ਜੋ ਹੈ ਚੱਲ ਰਿਹਾ ਹੈ ਜੰਗੀ ਪੱਧਰ ਤੇ। ਇਸ ਦੇ ਲਈ ਐਕਸਪਰਟ ਸਟਾਫ ਜੋ ਹੈ, ਲੋਕਾਂ ਦੀ ਸਹਾਇਤਾ ਦੇ ਨਾਲ ਨਾਲ ਨਰੇਗਾ ਸਟਾਫ ਤੇ ਐਕਸਪਰਟ ਸਟਾਫ ਵੀ ਮੌਜੂਦ ਹੈ। ਫਲੱਡ ਲਾਈਟਸ ਜੋ ਹੈ, ਫਿਊਲ ਤੇ ਲੋਕਾਂ ਵਾਸਤੇ ਪਾਣੀ, ਹੋਰ ਸਹੂਲਤਾਂ ਸਾਰੀਆਂ ਜੋ ਵੀ ਸਾਡੇ ਧਿਆਨ 'ਚ ਵੀ ਲਿਆਈਆਂ ਜਾ ਰਹੀਆਂ, ਇਸ ਤੋਂ ਇਲਾਵਾ ਉਹਨਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸਾਡੇ ਲਈ ਲੋਕਾਂ ਦੀ ਸੁਰੱਖਿਆ ਸਭ ਤੋਂ ਪਹਿਲੇ ਨੰਬਰ ਤੇ ਆਉਂਦੀ ਹੈ ਤੇ ਅਸੀਂ ਇਸ ਵਾਸਤੇ ਪ੍ਰਤੀਬੱਧ ਹਾਂ। ਅੱਜ ਅਸੀਂ ਧੈਂਗੜਪੁਰ ਵਿਖੇ ਹੈਗੇ ਹਾਂ। ਇੱਥੇ ਜੋ ਹੈ ਪਾਣੀ ਦੇ ਉਤਰਾਅ ਚੜ੍ਹਾਅ ਕਰਕੇ ਕੁਝ ਅੰਡਰ ਕਟਿੰਗ ਦੇਖਣ ਨੂੰ ਮਿਲੀ ਸੀ। ਪਹਿਲਾਂ ਵੀ ਇੱਥੇ ਸਟੱਡਸ ਤੇ ਰਿਬਟਮੈਂਟ ਹੋਈ ਹੋਈ ਹੈ, ਬਟ ਕਿਉਂਕਿ ਪਾਣੀ ਦਾ ਜੋ ਫਲੋ ਹੈ ਉਹ ਚੇਂਜ ਹੋ ਰਿਹਾ ਹੈ, ਇਨਫੈਕਟ ਪਾਣੀ ਦਾ ਜੋ ਮੂਵਮੈਂਟ।